ਹਾਂ, ਅਸੀਂ ਜਾਣ ਡੇ ਆ ਸਾਰਸ ਮੇਲੇ ਤੇ, ਤੇ ਇੱਥੇ ਵੀ ਲੱਗਾ ਮੇਲਾ। ਇਹ ਕਿਹੜਾ ਹੈ?
ਜ਼ੋਰ ਦੀ ਬੋਲਿਆ ਕਰ।
ਹੈਂ? ਹਾਂ, ਮੰਦਿਰ ਲਾਗੇ, ਪਤਾ ਨਹੀਂ।
ਸਤਿ ਸ਼੍ਰੀ Akal, welcome to Simar and Jass vlogs.
Welcome to Simar and Jass vlog.
ਅਸੀਂ ਆ ਗਏ ਆ ਫੇਰ ਸਾਰਸ ਮੇਲੇ ਤੇ। ਅੱਜ ਹੈ ਗ੍ਰੈਂਡ ਫਿਨਾਲੇ, ਅੱਜ ਆਉਣਾ ਰਣਜੀਤ ਬਾਵੇ ਨੇ। ਤੁਹਾਨੂੰ ਰਣਜੀਤ ਬਾਵਾ ਦਿਖਾਉਂਦੇ ਆ।
ਅਸੀਂ ਆਏ ਆ 15 ਅਕਤੂਬਰ।
ਇਹ ਸਾਡੀਆਂ ਟਿਕਟਾਂ ਹੋਈਆਂ ਨੇ।
ਕੰਸਰਟ ਦੀ ਟਿਕਟ ਕਰਵਾਈ ਆ ਤੇ ਦੂਜੀ ਨਹੀਂ ਲੱਗਣੀ ਹਨਾ।
ਆਹ ਟਿਕਟ,
ਆ ਜੀ ਆਇਆਂ ਨੂੰ ਸਾਰਸ ਮੇਲਾ।
ਆਹ ਟਿਕਟਾਂ ਆਨਲਾਈਨ ਕਰਾਈਆਂ ਡਿਸਟ੍ਰਿਕਟ।
ਸ਼ੋਅ ਲਈ ਤਿੰਨ ਟਿਕਟਾਂ ਹੀ, ਤਿੰਨ ਤਰ੍ਹਾਂ ਦੀਆਂ, ਇੱਕ VIP ਹੀ, ਇੱਕ ਪਲੈਟੀਨਮ ਹੀ ਤੇ ਇੱਕ ਗੋਲਡ। ਤੇ ਆਪਾਂ ਪਲੈਟੀਨਮ ਕਰਵਾਈ ਸੈਕਿੰਡ ਨੰਬਰ ਵਾਲੀ।
ਆਵੇ
ਵਾਹ,
ਵੀਡੀਓ ਬਣਾਇਓ।
ਕਿੱਦਾਂ, ਕੀ ਹਾਲ ਆ?
ਹੈਲੋ
ਕਹਾਂ ਸੇ ਹੋ?
ਹੈਲੋ ਭਈਆ। ਚਲੋ ਭੰਗੜਾ ਪਾ ਲਓ।
ਬੋਲਾਂਗੇ।
ਜੇ ਤੁਸੀਂ ਮੇਲੇ ਦੀਆਂ ਦੁਕਾਨਾਂ ਵਗੈਰਾ ਚੈੱਕ ਕਰਨੀਆਂ ਤੇ ਉਹ ਪਿਛਲੇ ਵਲੌਗ 'ਚ ਆਪਾਂ ਪਾਇਆ ਜਦੋਂ ਅਸੀਂ ਪਹਿਲਾਂ ਸਾਰਸ ਮੇਲੇ 'ਤੇ ਆਏ ਸੀ। ਅੱਜ ਅਸੀਂ ਸਪੈਸ਼ਲ ਰਣਜੀਤ ਬਾਵਾ ਨੂੰ ਦੇਖਣ ਲਈ ਆਏ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਲਾਈਵ ਕੰਸਰਟ ਦੇਖਣ ਦੀ। ਅੱਜ ਪਹਿਲੀ ਵਾਰੀ ਦੇਖਣਾ ਅਸੀਂ ਲਾਈਵ।
ਚਲੋ ਹੁਣ ਇਸ ਤੋਂ ਸਭ ਤੋਂ ਪਹਿਲਾਂ ਆਪਾਂ ਜੋ ਬਿਲਕੁਲ ਪਿੱਛੇ ਰੈੱਡ ਚੇਅਰਸ ਵਾਲਾ ਏਰੀਆ ਉਹ ਓਪਨ ਕੀਤਾ ਹੋਇਆ ਕੁਝ ਟਾਈਮ ਲਈ। ਜਿਹੜੇ ਪਿੱਛੇ ਨੇ ਉਹ ਅੱਗੇ ਆ ਕੇ ਰੈੱਡ ਚੇਅਰਸ ਤੇ ਬੈਠ ਸਕਦੇ ਨੇ, ਜਿਹੜੇ ਜਿਹੜੇ ਪਿੱਛੇ ਨੇ ਬੈਰੀਕੇਡਿੰਗ ਤੋਂ ਬਾਹਰ।
ਉਹ ਸਟੇਜ ਲੱਗੀ ਹੁਣ।
ਠੀਕ ਹੈ, ਇੱਧਰ ਵਾਲੀ ਮੀਡੀਆ ਸਾਡਾ ਆ ਰਿਹਾ ਤੇ ਜਿਹੜੇ ਜਿਹੜੇ ਪਿੱਛੇ ਨੇ, ਪਿੱਛੇ ਵਾਲੇ ਸਟੈਂਡ ਅਪ ਕਾਮੇਡੀ ਦੇਖਦੇ ਹੋ? ਪਿੱਛੇ ਵਾਲੇ ਕਹਿੰਦੇ ਸੀ ਤਾਂ ਰਣਜੀਤ ਬਾਵਾ ਹੀ ਸੁਣਦੇ ਆ, ਬਾਕੀ ਸਾਨੂੰ ਕੋਈ ਲੈਣਾ ਦੇਣਾ ਨਹੀਂ। ਚਲੋ ਬਹੁਤ ਜਲਦ ਉਹ ਵੀ ਇੱਥੇ ਆਉਣਗੇ। ਸਾਡੇ ਨੈਕਸਟ ਆਰਟਿਸਟ ਵੀ ਰੈਡੀ ਨੇ ਐਂਡ ਉਸ ਤੋਂ ਬਾਅਦ ਜੋ ਸਾਡੇ
ਪੂਰਾ ਅਸੀਂ ਪਹੁੰਚ ਗਏ ਆ।
ਸਹੀ ਨਹੀਂ ਹੈਗੀ, ਸੀਟਾਂ ਨਹੀਂ ਸਹੀ ਹੈਗੀਆਂ, ਉੱਚੀਆਂ ਰੱਖਣੀਆਂ ਚਾਹੀਦੀਆਂ ਹੈ ਨਾ।
ਸਤਿਗੁਰ ਤੋਂ ਤੁਸੀਂ ਬਖਸ਼ੋ ਪੀਰ ਜੀ, ਤੁਸੀਂ ਓ ਬਖਸ਼ਣ ਹਾਰੇ।
ਉਹਨੂੰ ਥੋੜਾ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਸਭ ਤੋਂ ਪਹਿਲਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪੰਜਾਬ ਦੇ ਬਹੁਤ ਹੀ ਵਧੀਆ ਫਨਕਾਰ ਬਾਈ ਰਾਜਵੀਰ ਜਵੰਦਾ ਜੀ, ਜੋ ਕਿ ਅੱਜ ਸਾਡੇ ਵਿਚਕਾਰ ਨਹੀਂ ਰਹੇ, ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਵੇ। ਲਓ, ਇੱਕ ਸਾਡਾ ਵਿਰਾਸਤੀ ਰੰਗ ਹੁਸਨ ਜਵਾਨੀ ਮਾਪੇ ਮਿਲਦੇ ਨਾ ਦੁਕਾਨਾਂ ਤੇ ਤੁਹਾਡੇ ਅੱਗੇ ਪੇਸ਼ ਕਰਨ ਲੱਗੇ ਹਾਂ। ਜੇ ਚੰਗਾ ਲੱਗਿਆ ਤਾਂ ਤਾੜੀ ਜ਼ਰੂਰ ਮਾਰਿਓ।
ਔਖੇ ਸੌਖੇ ਹੋ ਕੇ ਕਰਦੀਆਂ ਪੂਰੇ ਚਾਵਾਂ ਨੂੰ, ਸਰਵਣ ਵਰਗੇ ਪੁੱਤ ਨੀ ਲੱਭਣੇ ਲੋਕੋ ਮਾਵਾਂ ਨੂੰ। ਔਖੇ ਸੌਖੇ ਹੋ ਕੇ ਕਰਦੀਆਂ ਪੂਰੇ ਚਾਵਾਂ ਨੂੰ, ਬਾਪੂ ਹੁੰਦਿਆਂ ਭੀੜ ਨਾ ਪੈਂਦੀ ਪੁੱਤ ਨਦਾਨਾ ਤੇ। ਹੁਸਨ ਜਵਾਨੀ ਮਾਪੇ ਮਿਲਦੇ ਨਾ ਦੁਕਾਨਾਂ ਤੇ, ਹੁਸਨ ਜਵਾਨੀ ਮਾਪੇ ਮਿਲਦੇ ਨਾ ਦੁਕਾਨਾਂ ਤੇ, ਹੁਸਨ ਜਵਾਨੀ ਮਾਪੇ ਮਿਲਦੇ ਨਾ ਦੁਕਾਨਾਂ ਤੇ।
ਦੀਆਂ ਤਾਂ ਹੀਰ ਨੂੰ ਜਾ ਕੇ ਸੁਨੇਹੇ ਦਿੰਦੀਆਂ, ਭਾਬੋ, ਬਾਗ ਵਿੱਚ ਐਸਾ ਸੋਹਣਾ ਜੋਗੀ ਆਇਆ, ਜਿਹੜੀ ਧਰਤੀ ਤੇ ਬੈਠਾ ਧਰਤੀ ਨੂੰ ਵੀ ਹੁਸਨ ਚੜਿਆ ਪਿਆ। ਲਓ, ਇੱਕ ਸ਼ਾਇਰ।
ਭਾਬੋ ਨੀ ਇੱਕ ਜੋਗੀ ਆ ਗਿਆ, ਕੰਨੀ 15 ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ, ਜ਼ੁਲਫਾਂ ਕਾਲੀਆਂ ਤੇ ਅੱਖਾਂ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਕੇ ਅੰਬਾਂ ਦੀ ਛਾਵੇਂ ਬਹਿ ਗਿਆ, ਜੋਗੀ ਆਣ ਕੇ ਅੰਬਾਂ ਦੀ ਛਾਵੇਂ ਬਹਿ ਗਿਆ, ਤੇਰਾ ਕੱਟਵੀਂ ਕਲੇਜਾ ਬਾਬੋ ਲੈ ਗਿਆ, ਰੂਪ ਲੁੱਟ ਕੇ ਤਾਂ ਸਾਰਾ ਮੇਰਾ ਲੈ ਗਿਆ, ਉਹਦਾ ਵਿਛੜਿਆ ਦਿਲ ਪਰ ਜਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਝੰਮਾ ਝੰਮਾ ਜੋਗੀ ਬਾਬੋ ਪਤਲਾ ਸਰੀਰ ਦਾ, ਝੰਮਾ ਝੰਮਾ ਜੋਗੀ ਬਾਬੋ ਪਤਲਾ ਸਰੀਰ ਦਾ, ਸਿੱਧਾ ਜਦੋਂ ਤੱਕਦਾ ਨੀ ਜਾਵੇ ਸੀਨਾ ਚੀਰਦਾ, ਮੈਨੂੰ ਤਾਂ ਇਉਂ ਜਾਪਦਾ ਜੋ ਪੁੱਤਰ ਅਮੀਰ ਦਾ, ਦੇ ਗਿਆ ਕੋਈ ਆਪਣਾ ਚਕਾਨੀ, ਬਾਬੋ ਨੀ ਇੱਕ ਜੋਗੀ ਆ ਗਿਆ।
ਕੀ ਬਾਤ ਹੈ। ਸੋ ਬਹੁਤ ਜਲਦ ਭਾਜੀ ਬੈਕ ਸਟੇਜ ਹੋਣਗੇ, ਟੀਮ ਆ ਰਹੀ ਹੈ। ਸੋ ਉਸ ਤੋਂ ਪਹਿਲਾਂ ਸਾਡੇ ਕੋਲ ਇੱਕ ਕਮਾਲ ਦੀ ਸਟਾਰ ਕਾਸਟ ਆਈ ਹੈ। ਮੂਵੀ ਦਾ ਨਾਮ ਹੈ ਜੀ ਹੈਪੀ ਖੁਸ਼ ਹੋ ਗਿਆ। ਮੂਵੀ ਰਿਲੀਜ਼ ਹੋ ਰਹੀ ਹੈ 7 ਨਵੰਬਰ। ਕੀ ਬਾਤ ਹੈ, ਕੀ ਬਾਤ ਹੈ। ਹਨੀ ਮੱਟੂ ਬਾਈ, ਸ਼ਿਤਿਜ ਭਾਜੀ, ਬਹੁਤ ਬਹੁਤ welcome. Naresh ਭਾਜੀ welcome, ਸਾਨੀ ਸਾਹਿਬ ਬਹੁਤ ਬਹੁਤ welcome ਜੀ ਤੁਹਾਡਾ। ਸਾਰੀ ਟੀਮ ਦਾ, ਸੰਜੀਵ ਅਤਰੀ ਵੀਰੇ, ਦੀਦਾਰ ਭਾਈ, ਸਾਰਿਆਂ ਦਾ welcome ਜੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ ਪਲੀਜ਼ ਐਵਰੀਵਨ। ਆਓ ਜੀ। ਸੋ ਭਾਜੀ, ਹੁਣ ਤੁਸੀਂ ਦੱਸੋ, ਆਪਾਂ ਪਹਿਲਾਂ ਟ੍ਰੇਲਰ ਦੇਖੀਏ ਕਿ ਗੱਲਾਂ ਬਾਤਾਂ ਕਰੀਏ? ਪਹਿਲਾਂ ਟ੍ਰੇਲਰ ਲਾਂਚ ਲਈ ਆਪਾਂ ਆਏ ਹਾਂ, ਹਨਾ? ਆਓ ਜੀ, ਦੇਖਦੇ ਹਾਂ trailer of the movie Happy ਖੁਸ਼ ਹੋ ਗਿਆ, only at the grand finale of Saras Festival 2025। ਆਓ ਜੀ, please play the trailer. I request team ਨੂੰ ਆਪਾਂ ਸਾਈਡ ਤੇ ਹੋ ਜਾਈਏ, ਲਾਈਟਸ ਆਫ।
ਤਾਈ, ਤਾਈ, ਤੇਰਾ ਖੁਸ਼ਹਾਲ ਸ਼ਹਿਰ ਚ ਦੁਬਾਰਾ ਜੰਮ ਪਿਆ।
ਕਿੱਥੇ ਮੇਰਾ ਖੁਸ਼ਹਾਲ?
ਦੂਜਾ ਕੁਐਸਚਨ ਹੈ ਕਿ ਗੁਰਪ੍ਰੀਤ ਭੰਗੂ ਮੈਮ ਦੇ ਆਪੋਜ਼ਿਟ ਉਹਨਾਂ ਨਾਲ ਰੋਮਾਂਸ ਕਰਕੇ ਕਿਵੇਂ ਲੱਗਿਆ?
ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇੱਕ ਫਿਲਮ ਲਿਖੀ ਸੀ ਕੈਰੀ ਔਨ ਜੱਟਾ, ਕਈ ਸਾਲ ਪਹਿਲਾਂ। ਉਹਦੇ 'ਚ ਬਹੁਤ ਛੋਟਾ ਜਿਹਾ ਕਰੈਕਟਰ ਕੀਤਾ ਸੀਗਾ ਮੈਂ, ਜਿਹਦੇ 'ਚ ਇੱਕ ਲਾਈਨ ਸੀ ਕਿ ਡੈਡੀ, ਕੁਝ ਸਮਝ ਆ ਰਿਹਾ ਹੈ? ਕਹਿੰਦਾ, ਪੁੱਤ, ਸਮਝ ਤਾਂ ਕੁਝ ਨਹੀਂ ਆ ਰਿਹਾ, ਸਵਾਦ ਬਹੁਤ ਆ ਰਿਹਾ। ਅੱਜ ਉਹੀ ਹਾਲ ਹੈ।
ਤੇ ਕਈ ਫਿਲਮਾਂ 'ਚ ਛੋਟੇ ਛੋਟੇ ਕਰੈਕਟਰ, ਮਿਸਟਰ ਮਿਸੀ 420 'ਚ ਗੁੱਚੀ ਫਟ ਗਈ, ਟੋਮੀ ਪਾਉ, ਹਨੀਮੂਨ 'ਚ ਜੱਸੇ ਆਪਣਾ ਬੇਬੇ ਇੱਥੇ ਕਿਵੇਂ ਭੋਗਦੇ, ਉਹ ਸਾਰੀ ਟਰੈਵਲਿੰਗ ਤੋਂ ਬਾਅਦ ਅੱਜ ਇੱਥੇ ਪਹੁੰਚੇ ਹਾਂ ਜੀ। ਤੇ 25, 30, 35 ਫਿਲਮਾਂ ਲਿਖਣ ਤੋਂ ਬਾਅਦ, ਜਿਹਦੇ 'ਚ ਬਹੁਤ ਫਿਲਮਾਂ ਤੁਸੀਂ ਬਹੁਤ ਪਸੰਦ ਕੀਤੀਆਂ, ਸਫ਼ਰ ਬਹੁਤ ਵੱਡਾ ਸੀਗਾ ਤੇ ਅੱਜ ਮੰਜ਼ਿਲ ਇਹ ਸੀਗੀ ਸਾਡੀ ਜਿੱਥੇ ਲੈ ਕੇ ਆਈਏ ਸਾਨੂੰ ਜ਼ਿੰਦਗੀ ਸਾਡੀ। ਤੇ ਫਿਲਮ ਤੁਸੀਂ ਵੇਖ ਕੇ ਆਓ ਸਿਨੇਮੇ 'ਚ ਆ ਕੇ, 7 ਤਰੀਕ ਅਗਲੇ ਮਹੀਨੇ ਆਉਣੀ ਹੈ ਤੇ ਟ੍ਰੇਲਰ ਤੁਸੀਂ ਦੇਖ ਚੁੱਕੇ ਹੋ। ਬਸ ਜੀ, thank you.
ਕੀ ਬਾਤ ਹੈ ਭਾਜੀ, ਬਹੁਤ ਬਹੁਤ ਬੈਸਟ ਵਿਸ਼ੇਸ ਤੁਹਾਨੂੰ ਸਾਰੀ ਟੀਮ ਨੂੰ। ਐਂਡ ਹੁਣ ਮਾਈਕ ਹੈਂਡ ਓਵਰ ਕਰ।
ਰਿਲੀਜ਼ ਹੋ ਰਹੀ ਹੈ ਹੈਪੀ ਖੁਸ਼ ਹੋ ਗਿਆ।
ਕੀ ਬਾਤ ਹੈ ਭਾਜੀ, thank you so much, thank you ਜੀ। ਦੀਦਾਰ ਵੀਰੇ, ਮਾਈਕ ਤੁਹਾਡੇ ਕੋਲ ਹੈਗਾ, ਤੁਹਾਨੂੰ ਕੁਝ ਕਹਿਣ ਦੀ ਲੋੜ ਨਹੀਂ, ਮੈਨੂੰ ਪਤਾ ਤੁਸੀਂ ਆਪ ਹੀ ਮਾਹੌਲ ਚੱਕ ਕੇ ਰੱਖਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿੱਦਾਂ ਕਿ ਤੁਸੀਂ ਵੇਖ ਹੀ ਲਿਆ ਟ੍ਰੇਲਰ, ਸਾਡੀ 7 ਨਵੰਬਰ ਨੂੰ ਫਿਲਮ ਰਿਲੀਜ਼ ਹੋਣੀ ਆ। ਸੋ ਟ੍ਰੇਲਰ ਹੁਣ YouTube ਤੇ ਹੋ ਗਿਆ ਭਾਜੀ ਅਪਡੇਟ?
ਹਾਂਜੀ, ਆ ਗਿਆ।
ਉਹ ਤੁਸੀਂ ਅਰਮਾਨ ਨਾਲ ਜਦੋਂ ਜਦੋਂ ਸਮਾਂ ਲੱਗਾ ਵੇਖ ਕੇ ਪਲੀਜ਼ ਆਪਦੇ ਕਮੈਂਟ ਕਰਕੇ ਸਾਨੂੰ ਦੱਸਿਓ ਵੀ ਕੀ ਤੁਹਾਨੂੰ ਵਧੀਆ ਲੱਗਾ, ਤੇ ਉਹ ਤੇ ਫਿਰ ਅਸੀਂ ਹੋਰ ਵੀ ਵਰਕ ਕਰਾਂਗੇ ਅੱਗੇ। ਤੇ ਬਾਕੀ ਫਿਲਮ ਬਹੁਤ ਘੈਂਟ ਬਣੀ ਆ। ਹੋਰ ਵੀ ਕੁਝ ਕਹਿਣਾ?
7 ਨਵੰਬਰ।
7 ਨਵੰਬਰ ਤੇ ਲੁਧਿਆਣੇ ਵਾਲਿਆਂ ਨੂੰ ਕੀ ਖਾਸ ਅਪੀਲ ਹੈ?
7 ਨਵੰਬਰ ਤੇ ਲੁਧਿਆਣੇ ਵਾਲੇ ਬੜੀ ਚੜ੍ਹਦੀ ਕਲਾ ਵਾਲੇ ਆ ਜੀ। ਸੋ ਆਲਵੇਜ਼ ਇਥੋਂ ਆ ਪਿੱਛੇ ਦਲਜੀਤ ਭਾਜੀ ਉਹਨਾਂ ਨੇ ਵੀ ਇੱਥੇ ਸ਼ੋਅ ਲਾਏ ਸੀਗੇ ਲੁਧਿਆਣੇ ਲਾਸਟ ਵਾਲਾ, ਹਨਾ। ਸੋ ਬਹੁਤ ਚੜ੍ਹਦੀ ਕਲਾ ਵਾਲਾ ਲੁਧਿਆਣੇ ਦਾ ਮਾਹੌਲ। ਸੋ ਆਲਵੇਜ਼ ਪੋਜ਼ਿਟਿਵ ਐਨਰਜੀ ਆ, ਖਿੱਚ ਕੇ ਰੱਖੋ ਕੰਮ। ਸੋ 7 ਨਵੰਬਰ ਨੂੰ ਸਿਨੇਮੇ ਘਰਾਂ ਦੇ ਵਿੱਚ ਜਾ ਕੇ ਤੇ ਜਰੂਰ
ਬਾਤ ਹੈ, ਜ਼ੋਰਦਾਰ ਤਾਲੀਆਂ ਪਲੀਜ਼ ਐਵਰੀਵਨ। ਆ ਜਾਓ ਜੀ।
ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਪਿਆਰ, ਸਤਿਕਾਰ। ਟ੍ਰੇਲਰ ਬਹੁਤ ਸੋਹਣਾ ਬਣਿਆ, ਮੈਂ ਵੀ ਅੱਜ ਹੀ ਦੇਖਿਆ। ਸੋ ਮੈਂ ਭਾਜੀ ਨਾਲ ਗੱਲ ਕਰ ਰਿਹਾ ਸੀਗਾ, ਮਨੀਸ਼ ਭਾਜੀ ਸਾਡੀ ਫਿਲਮ ਦੇ ਪ੍ਰੋਡਿਊਸਰ, ਮੈਂ ਭਾਜੀ ਨਾਲ ਗੱਲ ਕਰ ਰਿਹਾ ਸੀਗਾ, ਭਾਜੀ ਬਹੁਤ ਸੋਹਣਾ ਬਣਿਆ ਟ੍ਰੇਲਰ, ਦੇਖ ਕੇ ਖੁਸ਼ੀ ਹੁੰਦੀ ਹੈ, ਫਰੈਸ਼ ਲੱਗ ਰਿਹਾ। ਸੋ ਉਮੀਦ ਕਰਦਾ ਕਿ ਤੁਹਾਨੂੰ ਵੀ ਵਧੀਆ ਲੱਗਾ ਹੋਊਗਾ। ਸੋ 7 ਨਵੰਬਰ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ, ਹੈਪੀ ਖੁਸ਼ ਹੋ ਗਿਆ। ਬਹੁਤ ਸਾਰੀ ਮਿਹਨਤ ਲੱਗੀ ਹੈ, ਸਾਡੇ ਨਾਲੋਂ ਜ਼ਿਆਦਾ ਮਿਹਨਤ ਜਿਹੜੀ ਉਹ ਨਰੇਸ਼ ਭਾਜੀ ਦੀ ਲੱਗੀ ਹੈ। ਨਰੇਸ਼ ਭਾਜੀ, ਨਰੇਸ਼ ਕਥੂਰੀਆ ਜੀ ਬਹੁਤ ਵੱਡੀਆਂ ਫਿਲਮਾਂ ਦੇ ਚੁੱਕੇ ਨੇ, ਜਿਵੇਂ ਭਾਜੀ ਨੇ ਪਹਿਲਾਂ ਵੀ ਨਾਂ ਦੱਸਿਆ, ਉਹਦੇ ਵਿੱਚੋਂ ਕੈਰੀ ਔਨ ਜੱਟਾ ਵੀ ਆ। ਉਸ ਤੋਂ ਪਹਿਲਾਂ ਫਿਲਮ ਦੀ ਗੱਲ ਕਰਾਂ ਤੇ ਉਹ ਆ ਘੁੱਗੀ ਭਾਜੀ ਵਾਲੀ ਫਿਲਮ, ਲਓ ਜੀ ਆਏ।
ਕਿਹੜੀ ਸੀਗੀ?
ਆ ਫਿਲਮ ਦਾ ਨਾਮ ਯਾਦ ਕਰ ਰਹੇ ਨਰੇਸ਼ ਭਾਈ।
ਭਾਜੀ ਬਹੁਤ ਮੇਰੀ ਜਿ ਸਮੀਪ ਭਾਜੀ ਸੀਗੇ ਤਾਂ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਉਮੀਦ ਕਰਦੇ ਹਾਂ ਵੀ ਇਹ ਤੁਹਾਨੂੰ ਪਸੰਦ ਆਊਗਾ। ਜਿੱਦਾਂ ਤੁਸੀਂ ਪਹਿਲਾਂ ਫਿਲਮਾਂ ਨੂੰ ਪਿਆਰ ਦਿੱਤਾ ਭਾਜੀ ਦੀਆਂ, ਮੇਰੀਆਂ ਕਰੈਕਟਰਸ ਨੂੰ, ਜਿੰਨੇ ਕਰੈਕਟਰ ਮੈਂ ਪਲੇ ਕੀਤੇ ਸਾਰਿਆਂ ਨੂੰ ਪਿਆਰ ਦਿੱਤਾ ਹੈ। ਉਮੀਦ ਕਰਦਾ ਕਿ ਇਹ ਫਿਲਮ ਨੂੰ, ਇਸ ਕਰੈਕਟਰ ਨੂੰ ਵੀ ਤੁਸੀਂ ਓਨਾ ਹੀ ਪਿਆਰ ਦਿਓਗੇ। Thank you, thank you so much. ਤੁਹਾਡਾ ਪਿਆਰ ਹਮੇਸ਼ਾ ਨਾਲ ਰਵੇ ਤੇ ਕੰਮ ਕਰਦੇ ਰਹੀਏ। Thank you.
Thank you ਜੀ, thank you so much. Over to Sanjeev Atri ਵੀਰਾ ਇੱਧਰ। ਹਾਂਜੀ, ਲੈ ਤੁਸੀਂ ਤਾਂ ਬੋਲਣਾ ਮੈਂ।
ਖੁੱਲ ਕੇ ਤਾੜੀਆਂ ਹੋ ਜਾਣ ਇੱਕ ਵਾਰੀ ਜ਼ਰਾ। ਕੀ ਬਾਤ ਹੈ ਜੀ। ਔਰ ਇਹੀ ਤਾੜੀਆਂ ਦੀ ਗੜਗੜਾਹਟ ਨਾਲ ਸਾਨੂੰ ਇਹ ਵੀ ਦੱਸ ਦਿਓ ਕਿ ਤੁਹਾਨੂੰ ਟ੍ਰੇਲਰ ਕਿੱਦਾਂ ਦਾ ਲੱਗਾ। ਖੁੱਲ ਕੇ ਤਾੜੀ ਹੋਣੀ ਚਾਹੀਦੀ ਹੈ, ਪਤਾ ਲੱਗੇ ਲੁਧਿਆਣੇ ਵਾਲੇ ਬੈਠੇ ਆ। ਕੀ ਬਾਤ ਹੈ ਜੀ, ਬਹੁਤ ਬਹੁਤ thanks ਤੁਹਾਡਾ। ਅਸੀਂ ਵੀ ਟ੍ਰੇਲਰ, ਯਾਨੀ ਕਿ ਮੈਂ ਵੀ ਹੁਣੇ ਹੀ ਦੇਖਿਆ ਟ੍ਰੇਲਰ, ਬਹੁਤ ਮਜ਼ਾ ਆਇਆ। ਤੇ ਮੈਂ ਭਾਜੀ ਤੁਸੀਂ ਵਧਾਈ ਦੇ ਪਾਤਰ ਹੋ ਸੱਚੀ। ਜਿੰਨੀ ਮਿਹਨਤ ਮੇਰੇ ਖਿਆਲ ਦੇ ਵਿੱਚ ਤੁਸੀਂ ਇਸ ਤੋਂ ਪਹਿਲਾਂ ਫਿਲਮਾਂ ਲਿਖੀਆਂ, ਹਿੱਟ ਤੇ hit, super hit, super hit ਫਿਲਮਾਂ ਦਿੱਤੀਆਂ, ਤੇ ਆਈ ਨੋ ਜਦੋਂ ਤੁਸੀਂ ਆਪਣੇ ਲਈ ਲਿਖੋਗੇ ਤੇ ਕੀ ਕਮਾਲ ਕਰੋਗੇ, ਉਹ ਕਮਾਲ ਅੱਜ ਦਿਖਿਆ ਵੀ ਹੈ ਇੱਥੇ। ਸੋ ਮੇਰੀ ਗੁਜ਼ਾਰਿਸ਼ ਹੈ ਤੁਹਾਨੂੰ ਸਾਰਿਆਂ ਨੂੰ ਜੀ ਕਿ ਜਦੋਂ ਇੱਕ ਫਿਲਮ ਬਣਦੀ ਹੈ, ਇੱਕ ਟੀਮ ਕੰਮ ਕਰਦੀ ਹੈ ਪੂਰੀ।
ਤੇ ਵਾਕਈ ਬਹੁਤ ਸੋਹਣੀ ਫਿਲਮ ਹੈ। ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਹੁਣ ਸਿਨੇਮਾ ਸਾਡਾ ਪੰਜਾਬੀ ਸਿਨੇਮਾ ਚੇਂਜ ਹੋ ਰਿਹਾ ਹੈ ਔਰ ਚੇਂਜ ਦੇ ਵਿੱਚ ਇਹ ਇੱਕ ਟ੍ਰੈਂਡ ਚੇਂਜਿੰਗ ਫਿਲਮ ਹੈ, ਜਿਹੜੀ ਇਸ ਤਿਕੜੀ ਮਨੀਸ਼ ਸਾਹਨੀ ਜੀ, ਸ਼ਿਤਿਜ ਚੌਧਰੀ ਜੀ, ਨਰੇਸ਼ ਕਥੂਰੀਆ ਜੀ, ਜਿਨ੍ਹਾਂ ਨੇ ਪਹਿਲਾਂ ਵੀ ਬਹੁਤ ਬਾਕਮਾਲ ਫਿਲਮਾਂ ਤੇ ਬਹੁਤ ਸੋਹਣੇ ਸੁਚੱਜੀਆਂ ਤੇ ਹਾਸ ਰਸ ਭਰਪੂਰ ਫਿਲਮਾਂ ਦਿੱਤੀਆਂ ਨੇ। ਤੇ ਹੁਣ ਇਸ ਦੇ ਵਿੱਚ ਦੋ ਮਿੱਤਰ ਜਿਹੜੇ ਸਾਡੇ ਹਨੀ ਮੱਟੂ ਜੀ, ਦੀਦਾਰ ਗਿੱਲ ਜੀ, ਸੰਜੀਵ ਅਤਰੀ ਜੀ, ਇਹਨਾਂ ਦੇ ਵੱਖਰੇ ਬਹੁਤ ਡਿਫਰੈਂਟ ਤੁਸੀਂ ਰੋਲ ਵੇਖੋਗੇ। ਬਹੁਤ ਹੀ ਮਜ਼ੇਦਾਰ ਫਿਲਮ ਹੈ। ਸੋ 7 ਨਵੰਬਰ ਨੂੰ ਤੁਸੀਂ ਵੇਖਣ ਜ਼ਰੂਰ ਜਾਣਾ। ਟ੍ਰੇਲਰ ਤੁਸੀਂ ਵੇਖ ਹੀ ਲਿਆ ਹੈ ਔਰ ਬਹੁਤ ਅੱਛੀ ਗੱਲ ਹੈ, ਬਹੁਤ ਸੋਹਣੇ ਚਿਹਰੇ ਨੇ, ਵੰਨ ਸੁਵੰਨੀਆਂ ਪੱਗਾਂ, ਤੇ ਸਾਰੇ ਲੁਧਿਆਣੇ ਵਾਸੀਆਂ ਨੂੰ ਸਾਡੀ ਸਾਰੀ ਟੀਮ ਵੱਲੋਂ ਖੁਸ਼ਾਮਦੀਦ ਵੀ ਹੈ ਇਸ ਫਿਲਮ ਨੂੰ ਵੇਖਣ ਲਈ। ਸੋ 7 ਨਵੰਬਰ ਜ਼ਰੂਰ ਜਾਇਓ। ਹੈਪੀ ਖੁਸ਼ ਹੋ ਗਿਆ।
ਕੀ ਬਾਤ ਹੈ ਜੀ ਇੱਥੇ।
ਇੱਕ ਤੇ ਇਹਨਾਂ ਨੇ ਬੜੀ ਜਾਨ ਖਾਧੀ, ਅੱਗੇ ਖਲੋ ਜਾਂਦੇ ਆ।
ਜਿਹੜੇ ਅੱਗੇ ਖਲੋ ਜਾਂਦੇ ਆ ਲਾਈਨਾਂ 'ਚ।
ਲਾਈਟਾਂ ਚਾਲੂ ਹੋਣਗੀਆਂ, ਹੁਣ ਬਾਬਾ ਆਉਣ ਲੱਗਾ।
ਹਾਂ, ਐਂਟਰੀ।
ਹੁਣ ਬਾਬਾ ਆਉਣ ਲੱਗਾ, ਬਾਬਾ ਆਪਣਾ ਭਰਾ, ਆਪਣਾ ਗਵੰਡੀ।
ਬਟਾਲਾ ਗ੍ਰੰਥੀਆਂ।
ਕੀ ਬਾਤ ਹੈ, ਬਹੁਤ ਖੂਬਸੂਰਤ। ਉਹਨਾਂ ਤੋਂ ਪਹਿਲਾਂ ਉਹ ਆ ਚੁੱਕੇ ਨੇ ਵੈਨਿਟੀ ਦੇ ਵਿੱਚ। ਉਹਨਾਂ ਤੋਂ ਪਹਿਲਾਂ ਮੈਂ ਜਿਵੇਂ ਪਹਿਲਾਂ ਗੱਲ ਕਰ ਰਿਹਾ ਸੀ ਨਾ, ਸਟੈਂਡ ਅਪ ਕਾਮੇਡੀ ਕੌਣ ਦੇਖਦਾ ਹੈ, ਫਨੀ ਚੀਜ਼ਾਂ, ਫਨੀ ਜੋਕਸ ਕੌਣ ਕੌਣ ਸੁਣਦਾ। ਸੋ ਇੱਕ ਬਹੁਤ ਹੀ ਕਮਾਲ ਦਾ ਟੈਲੈਂਟ, ਪੰਜਾਬੀ ਮੁੰਡਾ ਹੈ, ਸਰਦਾਰ ਮੁੰਡਾ, ਬਹੁਤ ਹੀ ਕਮਾਲ ਦੀ ਸਟੈਂਡ ਅਪ ਕਾਮੇਡੀ ਕਰਦੇ ਨੇ।
ਅਜੇ ਵੀ ਵੇਟ।
ਸੋ ਆਓ ਜੀ, ਜ਼ੋਰਦਾਰ ਤਾੜੀ ਦੇ ਨਾਲ welcome ਕਰੀਏ ਜੀ for the grand finale of Saras Festival 2025, the second last performance. Give it up for Jag Param, everyone!
ਭਰਾ ਵਾਲੀ ਵੀਡੀਓ
ਹਲੋ, ਬੜਾ
ਹਾਂ
ਬਣਾਈ ਉਹਨੇ, ਸੰਦੀਪ ਹੋਣਾ ਨੂੰ ਭੇਜੀ ਮੈਂ।
ਲੰਬਾ ਨਾਮ ਮੇਰਾ। ਮੈਨੂੰ ਉਦੋਂ ਲੱਗਾ ਨਾਮ ਮੇਰਾ ਲੰਬਾ ਜਦੋਂ ਮੈਂ ਆਪਣੇ ਬਰਥਡੇ ਵਾਸਤੇ ਉਹ ਗੁਬਾਰੇ ਲੈਣ ਚਲਾ ਗਿਆ ਨਾਮ ਵਾਲੇ, 1200 ਰੁਪਏ ਦਾ ਮੇਰਾ ਨਾਮ ਪੈ ਰਿਹਾ ਸੀ।
ਸਿਮਰ ਨੂੰ, ਸੰਦੀਪ ਬੜਾ ਹਸਾਉਂਦਾ ਏ।
ਫਿਰ ਮੈਂ ਉਹ ਬੰਦੇ ਨੂੰ ਫੋਨ ਮਾਰਿਆ ਜਿਹਨੇ ਮੇਰਾ ਨਾਂ ਰੱਖਿਆ ਸੀ, ਆਪਣੇ ਦਾਦਾ ਜੀ ਨੂੰ। ਮੈਂ ਕਿਹਾ ਪਾਪਾ ਜੀ ਪੇਮੈਂਟ ਕਰੋ। ਪਾਪਾ ਜੀ ਕਹਿੰਦੇ ਤੇਰਾ ਛੋਟਾ ਨਾਮ ਪੰਮ ਨਹੀਂ ਹੈਗਾ? 150 ਰੁਪਏ ਸਾਰਤਾ। ਐਕਚੁਅਲੀ ਮੇਰੇ ਦਾਦਾ ਜੀ ਸਟੰਟਮੈਨ ਨੇ, ਫਿਲਮਾਂ 'ਚ ਨਹੀਂ, ਉਹਨਾਂ ਦੇ ਹਾਰਟ 'ਚ ਸਟੰਟ ਪਿਆ ਹੋਇਆ। ਤੁਹਾਡਾ ਹਾਸਾ ਨਿਕਲੀ ਜਾ ਰਿਹਾ ਯਾਰ। ਮੈਂ ਗੁਰਦਾਸਪੁਰ ਤੋਂ ਆਇਆ, ਕਲਾਨੌਰ ਮੇਰਾ ਪਿੰਡ ਆ,
ਲੈ
ਅੱਛਾ।
ਤੇ ਸਾਡੇ ਹੜ੍ਹ ਆਇਆ ਹੋਇਆ।
ਸਾਡੇ ਲਾਗੇ ਦਾ।
ਹਾਂ
ਤੇ ਇੱਥੇ ਲੁਧਿਆਣੇ ਦੇ ਵਿੱਚ ਮੈਂ ਵੇਖਿਆ ਕਿ ਡੀਸੀ ਸਾਹਿਬ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ।
ਹੂੰ
ਆਪਾਂ ਵੀਡੀਓ 'ਚ ਦੇਖਿਆ ਵੀ ਮੈਂ ਡੀਸੀ ਸਾਹਿਬ ਨੂੰ ਸਲੂਟ ਕਰਦਾ ਵੀ ਹਿਮਾਂਸ਼ੂ ਜੈਨ ਜੀ ਨੇ, ਜਿਹਨੇ ਇੰਨਾ ਇੰਨਾ ਟਾਈਮ ਲਾਇਆ, 6-6 ਘੰਟੇ ਉੱਥੇ ਹੜ੍ਹ ਆਇਆ ਹੋਇਆ ਸੀ, ਉਹਦੇ ਵਿੱਚ ਬੰਨ ਬੰਨਣ 'ਚ ਲੱਗੇ ਹੋਏ।
ਹੂੰ, ਸਹੀ ਗੱਲ।
ਸਾਡੇ ਵੱਲ ਸਾਰੇ ਇਨਫਲੂਐਂਸਰ ਕੁੜੀਆਂ ਚਲਾ ਗਈਆਂ। ਹੁਣ ਆਪਾਂ ਬੰਨ ਬੰਨਣ ਗਏ ਤੇ ਸਾਡਾ ਧਿਆਨ ਉਹਨਾਂ ਵੱਲ ਹੈ, ਸਾਡਾ ਉਹਨਾਂ ਵੱਲ ਵੇਖ ਕੇ ਸਬਰਾਂ ਦਾ ਬੰਨ ਟੁੱਟੀ ਜਾਵੇ।
ਸਾਰਿਆਂ ਸਹੀ ਗੱਲ ਆ, ਸਾਰੇ ਉੱਥੇ ਗਏ ਹੀ।
ਪਾਣੀ ਨੇ ਤੇ ਆਉਣਾ ਹੀ ਆਉਣਾ ਸੀ, ਪਾਣੀ ਬਹੁਤ ਜ਼ਿਆਦਾ ਆਇਆ। ਤੁਸੀਂ ਇੱਕ ਵਾਰ ਆਪਣੇ ਲਈ ਤਾੜੀਆਂ ਮਾਰਿਓ ਕਿ ਤੁਸੀਂ ਬਹੁਤ ਜ਼ਿਆਦਾ ਸੇਵਾ ਕੀਤੀ ਆ। ਸਾਰੇ ਇੰਡੀਆ ਨੇ ਸੇਵਾ ਭੇਜੀ ਆ, ਲੋਕਾਂ ਨੇ ਘਰਾਂ ਦੇ ਵਿੱਚ ਸਮਾਨ ਇਕੱਠਾ ਕੀਤਾ ਤੇ ਸਾਡੇ ਵਾਸਤੇ ਭੇਜਿਆ, ਬਟ ਆਪ ਹੀ ਚਲ ਗਏ ਸੇਵਾ ਦੇਣ। ਹੁਣ ਪਤਾ ਹੀ ਨਹੀਂ ਕਿਹੜਾ ਸਮਾਨ ਕਿਹਨੂੰ ਚਲਾ ਗਿਆ। ਇੱਕ ਬਾਪੂ ਮੈਨੂੰ ਪੇਸਟ ਵਾਪਸ ਕਰਕੇ ਕਹਿੰਦਾ ਪੁੱਤਰ ਇਹਦੀ ਝੱਗ ਨਹੀਂ ਹੁੰਦੀ। ਹੁਣ ਉਹਨੂੰ ਕੌਣ ਸਮਝਾਵੇ ਕਿ ਓਡੋਮਾਸ ਦੀ ਝੱਗ ਨਹੀਂ ਹੁੰਦੀ। ਫਿਰ ਇੱਕ ਸ਼ੀਸ਼ੀ ਦੇ ਕੇ ਮੈਨੂੰ ਵਾਪਸ ਕਹਿੰਦਾ ਪੁੱਤਰ ਇਹਦੇ ਨਾਲ ਦੀਆਂ ਸ਼ੀਸ਼ੀਆਂ ਮੈਨੂੰ ਦੇ ਦਿਓ, ਇਹਦੇ ਨਾਲ ਸਿਰ ਬੜਾ ਵਧੀਆ ਸਾਫ਼ ਹੁੰਦਾ। ਜਨਤਾ ਵੀ ਵਾਸ਼ ਨਾਲ ਸਿਰ ਨਹਾਈ ਜਾਣ ਡਈ ਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਕਾਰ ਦੇ ਥਰੂ ਜਾਓ ਵੀ ਪਤਾ ਲੱਗੇ ਕਿਹਦੇ ਘਰ ਸੇਵਾ ਜਾ ਰਹੀ ਆ। ਹੋਰ ਲੋਕਾਂ ਨੇ ਤੇ ਘਰੇ ਸਮਾਨ ਬਹੁਤ ਇਕੱਠਾ ਕਰ ਲਿਆ, ਇੰਨਾ ਜ਼ਿਆਦਾ ਸਮਾਨ ਇਕੱਠਾ ਕਰ ਲਿਆ। ਇੱਕ ਨਾ ਸਾਡੇ ਉੱਧਰ ਡੀਸੀ ਸਾਹਿਬ ਦੀ ਵੀਡੀਓ ਵਾਇਰਲ ਹੋਈ ਵੀ ਇੱਕ ਬੰਦੇ ਦੇ ਘਰ ਛਾਪਾ ਮਾਰਿਆ, ਉਹਦੇ ਘਰੋਂ 20 ਬੋਰੀਆਂ ਫੀਡ ਦੀਆਂ ਮਿਲੀਆਂ, 20 ਬੋਰੀਆਂ ਚੋਕਰ ਦੀਆਂ ਮਿਲੀਆਂ ਤੇ ਉਹਦੇ ਘਰ ਡੰਗਰ ਇੱਕ ਵੀ ਨਹੀਂ। ਡੀਸੀ ਸਾਹਿਬ ਕਹਿੰਦੇ ਉਹ ਡੰਗਰਾ ਤੇਰੇ ਘਰ ਡੰਗਰ ਤੇ ਕੋਈ ਵੀ ਨਹੀਂ ਤੇ ਤੂੰ ਡੰਗਰਾ ਜਿਹਾ ਸਮਾਨ ਇਕੱਠਾ ਕਰ ਲਿਆ। ਕਹਿੰਦਾ ਡੀਸੀ ਸਾਹਿਬ ਵੇਖੋ, 3 ਵਾਰੀ ਤਾਂ ਡੰਗਰ ਤੁਸੀਂ ਮੈਨੂੰ ਕਹਿ ਤਾ ਤੇ ਮੈਂ ਹੁਣ ਕਹਿੰਦਾ ਡੰਗਰ ਤੇ ਬਣ ਹੀ ਗਿਆ। ਡੀਸੀ ਸਾਹਿਬ ਬੜੇ ਖੁਸ਼ ਹੋਏ, ਕਹਿੰਦੇ ਆਹ ਗੱਲ ਤੇ ਮੈਂ ਆਪਣੇ ਸਟਾਫ ਨੂੰ ਬੜੀ ਵਾਰੀ ਕਹਿਣਾ, ਉਹ ਤੇ ਮੰਨਦਾ ਨਹੀਂ, ਤੂੰ ਦੱਸ ਕਰਨਾ ਕੀ ਆ, ਤੇਰਾ ਘਰ ਬਣਾ ਦਈਏ? ਕਹਿੰਦਾ ਡੀਸੀ ਸਾਹਿਬ ਘਰ ਨਾ ਬਣਾ ਕੇ ਦਿਓ, ਅਗਲੇ ਪਾਸੇ ਦੁਕਾਨ ਬਣਾ ਦਿਓ, ਕਿਉਂਕਿ ਜਿਹੜਾ ਸਮਾਨ ਹੈਗਾ ਇਹ ਕਹਿੰਦਾ ਮੈਂ ਵੇਚ ਲਾਂਗਾ। ਹਾਂ, ਕਿੰਨੇ ਜਣੇ ਯਾਰ ਵਿਆਹੇ ਕਿੰਨੇ ਆਏ ਹੋਏ ਆ? ਆਵਾਜ਼ ਦਿਓ ਇੱਕ ਵਾਰੀ, ਵਿਆਹੇ ਕਿੰਨੇ ਆ?
ਬੜੀ ਘੱਟ ਆਵਾਜ਼ ਨਿਕਲਣ ਡਈ ਆ। ਮੈਨੂੰ ਪਤਾ ਕਿਉਂ ਨਿਕਲਦੀ ਪਈ ਆ। ਮੇਰਾ ਵੀ ਵਿਆਹ ਹੋ ਗਿਆ, ਮੇਰਾ 800 ਮੀਟਰ ਦੀ ਰੇਂਜ 'ਚ ਵਿਆਹ ਹੋਇਆ। ਲਵ ਮੈਰਿਜ ਨਹੀਂ ਹੋਈ, ਅਰੇਂਜ ਮੈਰਿਜ ਹੋਈ ਆ। ਮੇਰੇ ਸਹੁਰਾ ਸਾਹਿਬ ਤੇ ਮੇਰੇ ਡੈਡੀ ਇਕੱਠੇ ਖੇਡਦੇ ਹੁੰਦੇ ਸੀ, ਪਲੇਅਰ ਹੀ ਉਹ, ਤਾਸ਼ ਖੇਡਦੇ ਹੁੰਦੇ ਸੀ ਉਹ। ਪਹਿਲਾਂ ਮੈਨੂੰ ਲੱਗਾ ਕਿ ਸ਼ਾਇਦ ਠੇਕੇਦਾਰ ਸਾਹਿਬ ਆਪਣੀ ਕੁੜੀ ਜੂਏ 'ਚ ਹਾਰ ਗਏ ਆ, ਬਟ ਹੁਣ ਮੈਨੂੰ ਲੱਗਦਾ ਕਿ ਨਹੀਂ, ਮੇਰੇ ਡੈਡੀ ਮੈਨੂੰ ਹਾਰੇ ਆ। ਹਾਂ, ਹੁਣ ਮੈਨੂੰ ਪਤਾ ਲੱਗਾ ਕਿ ਮੇਰੇ ਵਿਚੋਲੇ 52 ਹੀ, ਉਹ ਤਾਸ਼ ਦੇ ਪੱਤੇ ਹੀ, ਉਹਨਾਂ ਨੇ ਦੋ ਜੋਕਰ ਬਣਾਏ ਆ ਮੇਰੀ ਘਰ ਵਾਲੀ। ਹਾਂ, ਸੱਚੀ ਗੱਲ ਜੇ। ਅੱਜ ਮੈਂ ਨਾ ਤੁਹਾਨੂੰ ਦੱਸਾਂ, ਮੈਂ ਸਾਲ ਕੀ ਹੋਇਆ ਮੈਨੂੰ ਕਾਮੇਡੀ ਕਰਦਿਆਂ ਨੂੰ, ਤੇ ਮੈਂ ਕੋਈ ਤੁੱਕੇ ਨਾਲ ਨਹੀਂ ਆਇਆ। ਮੈਂ ਦੱਸ ਦੇਣਾ ਚਾਹੁੰਦਾ, ਮੈਂ ਸਿਫਾਰਿਸ਼ ਨਾਲ ਆਇਆ। ਹਾਂ, ਮੇਰੀ ਸਿਫਾਰਿਸ਼ ਕੀਤੀ ਸਾਡੇ ਇੱਥੇ ਥਾਣੇਦਾਰ ਸਾਹਿਬ ਨੇ, ਅਵਤਾਰ ਸਰ, ਉਹਨਾਂ ਨੇ ਕੀਤੀ, ਰਮਨਦੀਪ ਮੈਡਮ ਨੇ ਸਿਫਾਰਿਸ਼ ਕੀਤੀ, ਕਹਿੰਦੇ ਇਹ ਮੁੰਡਾ ਆਉਣਾ ਚਾਹੀਦਾ, ਕਿਉਂਕਿ ਮੇਰੀ ਇੱਕ ਵੀਡੀਓ ਵਾਇਰਲ ਹੋ ਗਈ ਸੀ ਡੀਸੀ ਡੀਸਨੀ ਵਾਲੀ, ਕਿਉਂਕਿ ਮੇਰੀ ਮੰਮੀ ਓਨੀ ਕੀ ਪੜ੍ਹੀ ਆ, ਜਿੱਦਾਂ ਥਾਣੇਦਾਰ ਥਾਣੇਦਾਰ ਨਹੀਂ, ਤਹਿਸੀਲਦਾਰ ਤਹਿਸੀਲਦਾਰ ਨਹੀਂ। ਡੀਸੀ ਦਫ਼ਤਰ ਧਰਨਾ ਲੱਗ ਗਿਆ ਮੰਮੀ ਦਾ, ਤੇ ਡੀਸੀ ਸਾਡੇ ਆ ਗਏ ਮੈਡਮ। ਹੁਣ ਮੰਮੀ ਓਨੀ ਕੀ ਪੜ੍ਹੀ, ਮੰਮੀ ਨੇ ਧਰਨਾ ਲਾਇਆ, ਡੀਸਨੀ ਮੁਰਦਾਬਾਦ, ਡੀਸਨੀ ਮੁਰਦਾਬਾਦ। ਡੀਸੀ ਮੈਡਮ ਆਪ ਉੱਠ ਕੇ ਬਾਹਰ ਆਏ ਆ, ਕਹਿੰਦੇ ਡੀਸਨੀ ਨਹੀਂ ਹੁੰਦਾ, ਡੀਸੀ ਹੁੰਦਾ। ਮੰਮੀ ਨੂੰ ਲੱਗਾ ਇਹ ਚਿੜ ਗਈ, ਚਿੜ ਗਈ, ਚਿੜ ਗਈ। ਮੰਮੀ ਨੇ ਇੱਕ ਹੋਰ ਸਲੋਗਨ ਸੁੱਟਿਆ, ਡੀਸਨੀ ਬੜੀ ਮਿਸਨੀ ਡੀਸਨੀ। ਡੀਸੀ ਮੈਡਮ ਨੂੰ ਗੁੱਸਾ ਚੜ ਗਿਆ। ਡੀਸੀ ਮੈਡਮ ਕਹਿੰਦੇ ਤੁਹਾਨੂੰ ਚੁੱਕ ਕੇ ਮੈਂ ਨਾ ਅੰਦਰ ਸੁੱਟਣਾ। ਮੰਮੀ ਕਹਿੰਦੇ ਵੱਡੀ ਆਈ ਤੂੰ ਜੱਜਣੀ। ਹਾਂ, ਹੋਰ ਡੀਸੀ ਮੈਡਮ ਕਹਿੰਦੇ ਮੈਂ ਤੁਹਾਨੂੰ ਨਾ ਅੰਦਰ ਸੁੱਟੂੰਗੀ ਚੰਗੀ ਤਰ੍ਹਾਂ। ਕਹਿੰਦੇ ਵੱਡੀ ਆਈ ਤੂੰ ਜੱਜਣੀ ਨਾ ਹੋਵੇ ਤਾਂ। ਮੰਮੀ ਕਹਿੰਦੇ ਮੈਂ ਨਾ ਇਦਾਂ ਕਰਦੀ ਆ, ਇਹਨੂੰ ਕੁਝ ਹੋਰ ਕਹਿ ਕੇ ਵੇਖਣੀ ਆ। ਡੀਸੀ ਮੈਡਮ ਨੂੰ ਕਹਿੰਦੇ ਲੜਾਈ ਦਾ ਤੇ ਮਜ਼ਾ ਹੀ ਬੜਾ ਆ ਰਿਹਾ, ਪਤਾ ਨਹੀਂ ਕਿੱਥੋਂ ਆ ਗਈਆਂ ਗਧਨੀਆਂ ਜੀਆਂ। ਫਿਰ ਡੀਸੀ ਮੈਡਮ ਕਹਿੰਦੇ ਮੈਂ ਤੁਹਾਨੂੰ ਨਾ, ਮੈਂ ਦੱਸਦਾ, ਮੈਂ ਤੁਹਾਨੂੰ ਹੁਣੇ ਮੇਰੀ ਫੋਰਸ ਆਉਣੀ ਆ ਤੇ ਤੁਹਾਨੂੰ ਚੁੱਕ ਕੇ ਲੈ ਜਾਣਾ। ਕਹਿੰਦੇ ਫੋਰਸ ਆਉਣੀ ਆ, ਵੱਡੀ ਆਈ ਤੂੰ ਬ੍ਰਿਗੇਡਰ। ਬਹੁਤ ਕੁੱਟ ਪਈ ਮੰਮੀ ਨੂੰ, ਬਹੁਤ ਕੁੱਟ ਪਈ। ਐਕਚੁਅਲੀ ਨਾ ਮੈਂ ਵੈਸੇ ਮੰਮੀ ਦੇ ਚੁਟਕਲੇ ਬਣਾ। ਸ਼ੁਕਰੀਆ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬੰਟੀ ਬੈਂਸੀ ਦਾ, ਜਿਨ੍ਹਾਂ ਨੇ ਇਹ ਗਾਣਾ ਵੀ ਲਿਖਿਆ ਤੇ ਮੈਨੂੰ ਵੀ ਬੁਲਾਇਆ ਕਿ ਤੈਨੂੰ ਗੁੱਤ ਵਿੱਚ ਗੋਂਦਲਾਂ ਹਾਣ ਦਿਆ ਬਣ ਕੇ ਕਿਤੇ ਪਰਾਂਦਾ, ਬਾਬਾ ਜੀ ਨੇ ਗਾਇਆ। ਇਹਦਾ ਮਤਲਬ ਸਮਝਿਓ ਗਾਣੇ ਦਾ ਕਿ ਤੈਨੂੰ ਗੁੱਤ ਵਿੱਚ ਗੋਂਦਲਾਂ ਹਾਣ ਦਿਆ, ਮਤਲਬ ਤੈਨੂੰ ਰੱਖਣਾ ਮੈਂ ਕੱਸ ਕੇ ਹੀ ਆ, ਆਪਣੀ ਗੁੱਤ ਵਿੱਚ ਰੱਖਣਾ ਤੇ ਰੱਖਣਾ ਵੀ ਪਿਛਲੀ ਸਾਈਡ ਤੇ ਆ। ਇਹ ਨਹੀਂ ਕਿ ਉਹਨੂੰ ਪਿੱਛੇ ਰੱਖਣਾ, ਉਹਨੂੰ ਲਿਆਉਣਾ ਅੱਗੇ, ਐਦਾਂ ਲਿਆ ਕੇ ਐਦਾਂ ਘੁਮਾਉਣਾ, ਉਹਦਾ ਸਿਰ ਘੁਮਾ ਦੇਣਾ, ਫਿਰ ਉਹਨੂੰ ਪਿੱਛੇ ਸੁੱਟ ਦੇਣਾ। Thank you so much, you are very lovely audience, thank you, ਸ਼ੁਕਰੀਆ ਜੀ, ਸ਼ੁਕਰੀਆ ਜੀ, ਧੰਨਵਾਦ।
ਕੀ ਬਾਤ ਹੈ ਜੀ, ਜ਼ੋਰਦਾਰ ਤਾੜੀਆਂ ਫॉर ਜਗਪਰਮ ਐਵਰੀਵਨ। ਸ਼ੁਕਰ ਹੈ ਜਗਪਰਮ ਵੀਰੇ ਨੇ ਆਈ ਕੀਤਾ, ਸਟੈਪ ਨਹੀਂ ਕਰ। ਚਲੋ ਓਕੇ ਜੀ, ਹਾਂਜੀ ਲੁਧਿਆਣਾ ਵਾਲੇ।
Ranjit Bawa, ਮਿੱਟੀ ਦੇ ਬਾਵਾ।
ਓਕੇ ਜੀ। ਸੋ ਕੁੜੀਓ, ਕਿਹੜਾ ਗਾਣਾ ਸੁਣਨਾ? ਕੁੜੀਆਂ ਨੇ ਦੱਸਣਾ ਪਹਿਲਾਂ। ਪਹਿਲਾਂ ਕਿਹੜਾ ਗਾਣਾ ਸੁਣਨਾ? ਕਿਹੜਾ? ਕੋਕਾ ਗਾਣਾ ਕਿੰਨੇ ਕਿੰਨੇ ਸੁਣਨਾ? ਕਿਆ ਤਾਰੀਫ ਕਿੰਨੇ ਕਿੰਨੇ ਸੁਣਨਾ? ਤਾਰੀਫ, ਕਿਆ ਬਾਤ ਹੈ, ਬਹੁਤ ਖੂਬ। ਅੱਜ ਨਾ ਕਿਉਂਕਿ ਲਾਸਟ ਡੇ ਹੈ, ਗ੍ਰੈਂਡ ਫਿਨਾਲੇ ਹੈ ਸਰਸ ਫੈਸਟੀਵਲ 2025 ਦਾ, ਆਪਾਂ ਸਾਰਿਆਂ ਨੇ ਇਹਨੂੰ ਹੋਰ ਗ੍ਰੈਂਡ ਕਰਨਾ, ਗ੍ਰੈਂਡ ਹੋਰ ਹੋ ਜਾਣਾ ਜਦੋਂ ਭਾਜੀ ਨੇ ਔਨ ਸਟੇਜ ਆ ਜਾਣਾ, ਠੀਕ ਹੈ ਜੀ? So this is the grand finale of Saras Festival 2025 presented by District Administration Ludhiana.
Ranjit ਬਾਵੇ ਦਾ ਹਰ ਗਾਣਾ ਸੋਹਣਾ, ਹਰ ਗਾਣਾ। ਸਾਰੇ ਹੀ ਸੁਣਾ ਦੇ।
Thanks to DC sir, Mr. Himanshu Jain IAS. ਗਾਣੇ ਦੇ ਨਾਮ ਲਵਾਂਗਾ, ਜਦ ਤੱਕ ਟੀਮ ਰੈਡੀ ਹੁੰਦੀ ਹੈ ਤੁਸੀਂ ਮੈਨੂੰ ਦੱਸੀ ਜਾਣਾ ਕਿਹੜੇ ਕਿਹੜੇ ਸੁਣਨੇ ਆ, ਠੀਕ ਹੈ? ਮੁੰਡਿਓ, ਜੱਟ ਦੀ ਅਕਲ ਕਿੰਨੇ ਕਿੰਨੇ ਸੁਣਨਾ? ਮੁੰਡਿਓ, ਰੌਲਾ ਪਾ ਕੇ। ਕੀ ਬਾਤ ਹੈ। ਮਿੱਟੀ ਦਾ ਬਾਵਾ, ਉਹ ਕਿੰਨੇ ਕਿੰਨੇ ਸੁਣਨਾ?
ਭਾਈ ਦੱਸਦਾ।
ਅਗਲਾ ਗਾਣਾ, ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ, ਡਰਾਈਵਰ ਅਮਰੀਕਾ ਵਾਲਿਆ ਕਿੱਥੇ ਜਾਂਦੀ ਤਨਖਾਹ, ਕਿੰਨੇ ਕਿੰਨੇ ਸੁਣਨਾ? ਬਹੁਤ ਖੂਬ, ਬਹੁਤ ਵਿਦ ਆਡੀਓ।
ਏਦਾਂ ਦਿਖਣਾ ਨਹੀਂ ਫਿਰ।
ਸੱਚ ਕਰ ਵਿਖਾਵਾਂਗਾ। ਕੱਚੇ
ਦੇਖਿਓ ਮਾੜਾ ਜਿਹਾ।
ਇਬਾਦਤ ਵਾਲੀਆਂ ਮਾਵਾਂ ਦਾ ਸ਼ਹਿਰ। ਇਸ ਸ਼ਹਿਰ ਦੇ ਲਾਗੇ ਇੱਕ ਨਿੱਕਾ ਜਿਹਾ ਪਿੰਡ ਵਡਾਲਾ ਗ੍ਰੰਥੀਆਂ। ਉੱਥੇ ਕੱਚੀਆਂ ਕੰਧਾਂ ਜਿਹਦਾ ਜਨਮ। ਅੱਖ ਖੋਲਦਾ ਏ ਤਾਂ ਨੀਲਾ ਅਸਮਾਨ ਨਜ਼ਰ ਆਉਂਦਾ ਹੈ। ਬਸ ਉਹ ਪਹਿਲੀ ਤੱਕਣੀ ਨਾਲ ਅਸਮਾਨ ਨੂੰ ਆਪਣਾ ਘਰ ਬਣਾ ਲੈਂਦਾ ਹੈ। ਘਰ ਦੇ ਹਾਲਾਤ ਉਸ ਨੂੰ ਮਿੱਟੀ ਨਾਲ ਮਿੱਟੀ ਹੋਣਾ ਸਿਖਾ ਦਿੰਦੇ। ਉਸ ਦੇ ਜਜ਼ਬੇ ਦੀ ਚਮਕ ਦਾ ਨਤੀਜਾ ਹੈ ਅੱਜ ਵਿਦੇਸ਼ਾਂ ਦੀ ਇਸ ਧਰਤੀ ਤੇ ਪੰਜਾਬ ਗੂੰਜਣ ਲਾ ਦੇਣਾ ਹੈ। ਮਿਰਜ਼ੇ ਰਾਂਝੇ ਸਭ ਨੱਚਣਗੇ। ਤਿਆਰ ਹੋ ਜਾਓ ਫਿਰ ਮੁੱਛਾਂ ਨੂੰ ਤਾਅ ਦੇ ਕੇ। ਤੇ ਕੁੜੀਓ, ਤੁਸੀਂ ਵੀ ਫੁਲਕਾਰੀਆਂ ਤੇ ਪਰਾਂਦੇ ਸਾਂਭ ਲਓ, ਕਿਉਂਕਿ Ranjit Bawa ਆ ਰਿਹਾ ਹੈ। ਬਾਵਾ ਆ ਰਿਹਾ ਹੈ।